ਬਾਈ ਸਾਈਜ਼ ਨਹੀਂ ਟੈਟੂ ਵਾਲਾ।
ਆਹੋ ਹਾਂਜੀ, ਕੀ ਗੱਲ?
ਓਏ ਨੂੰ ਕੱਢ ਕੁੜੀ ਆ, ਮੈਨੂੰ ਬਾਹਰ ਭੈਣ ਦੀ ਛੋਟੀ ਗਾਣੇ ਨੂੰ।
ਵੀਰੇ ਤੂੰ ਥੋੜਾ ਜਿਹਾ ਭੈਣ ਦਾ ਲੋਲਾ, ਇੰਨੇ ਸਰੀਰ ਤੇ ਟੈਟੂ ਬਣਾਏ ਆ, ਰੱਬ ਨੇ ਸਰੀਰ ਦਿੱਤਾ ਕੰਮ ਕਰਨ ਨੂੰ ਵੀ ਬੰਦਾ ਮਿਹਨਤ ਕਰਕੇ ਖਾਊਗਾ, ਤੇ ਇਹਨਾਂ ਨੇ ਮੇਰੇ ਸਾਲਿਆਂ ਨੇ ਟੈਟੂ ਬਣਾ ਬਣਾ ਕੇ ਸਰੀਰ ਦੀ ਮਾਂ ਚੋਦ ਰੱਖੀ ਐ।
ਬਾਤ ਤਾਂ ਸਹੀ ਹੈ।
ਇੰਨੇ ਟੈਟੂਆਂ ਦੇ ਵਿੱਚੋਂ ਇੱਕ ਅੱਧਾ ਪੱਦਲ ਹੀ ਨਾੜ ਤੇ ਵੀ ਬਣਾ ਲੈਣਾ ਸੀਗਾ, ਜਦੋਂ ਤੇਰੀ ਕੋਈ ਲੈਂਦਾ ਉਹਨੂੰ ਸੋਹਣਾ ਤਾਂ ਲੱਗਦਾ ਭੈਣ ਚੋ। ਤਾਂ ਚਲੋ ਆਓ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਆ ਟੈਟੂਆਂ ਵਾਲੇ ਬਾਦਸ਼ਾਹ ਤੇ ਨਾਲ ਦੇਖਾਂਗੇ ਆ ਡੰਗਰ ਜਨਾਨੀ ਭੁੱਖੜ, ਤੇ ਇਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਨਾਲ ਨਾਲ ਕਈ ਹੋਰ ਘੂਸੇ ਮੂਸੀਆਂ ਵੀ ਦੇਖ ਲਾਂਗੇ। ਤਾਂ ਚਲੋ ਆਓ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਹੋਏ, let's go.
ਸਾਡੀ ਹੁੰਦੀ ਆ ਕਲੱਬਾਂ 'ਚ ਸਟੈਗ ਐਂਟਰੀ, ਰਹਿਣ ਦਾ ਤਰੀਕਾ ਬਿੱਲੋ ਯਮਾ ਜੈਂਟਲੀ।
ਜੇ ਮੈਂ ਇਹਦੇ ਬਾਰੇ ਕੁਝ ਬੋਲਿਆ ਤਾਂ ਫਿਰ ਲਫੜਾ ਹੋ ਜੂਗਾ, ਕਿਉਂਕਿ ਮੈਂ ਨਹੀਂ ਬੋਲੂਗਾ ਫਿਰ ਆਹ ਵਾਲਾ ਬਾਬਾ ਬੋਲੂਗਾ, ਤੇ ਜੇਕਰ ਆਹ ਵਾਲਾ ਬਾਬਾ ਬੋਲ ਪਿਆ ਫਿਰ ਅਸਲੇ ਤੋਂ ਮਸਲਾ ਬਣ ਜਾਂਦਾ ਹੈ।
ਜਣੇ ਖਣੇ ਨਾਲ ਬਹਿਣਾ ਸਾਡੇ ਵੱਸ ਦਾ ਨਹੀਂ।
ਜਣੇ ਖਣੇ ਨਾਲ ਤੁਸੀਂ ਨਹੀਂ ਬਹਿੰਦੇ, ਜਣਾ ਖਣਾ ਤੁਹਾਡੇ ਨਾਲ ਨਹੀਂ ਬਹਿੰਦਾ। ਉਹਨਾਂ ਨੂੰ ਪਤਾ ਹੈ ਵੀ ਚਾਰ ਕੈਪਸੂਲਾਂ ਤੇ ਤੇ ਦੋ ਕੂਲਿਪਾਂ ਤੇ ਤੇ ਚਾਰ ਜੀਭ ਵਾਲੀਆਂ ਗੋਲੀਆਂ ਤੇ ਜ਼ਰੂਰ ਲਾ ਦੇਣਗੇ ਸਾਨੂੰ ਇਹ।
ਮਹਿਫਲਾਂ ਲਈ ਸਾਡੇ ਕੋਲ ਤਾਂ ਥਾਂ ਬੜਿਆ, ਮਰਜ਼ੀ ਆ ਸਾਡੀ ਅਸੀਂ ਤਾਂ ਛੜਿਆ।
ਕੌਣ ਕਹਿੰਦਾ ਤੁਸੀਂ ਤੁਹਾਡੀ ਮਰਜ਼ੀ ਨਾਲ ਛੜਿਓ? ਸਿੱਧਾ ਕਹੋ ਤੁਹਾਨੂੰ ਕੋਈ ਕੁੜੀ ਦਿੰਦਾ ਨਹੀਂਗਾ। ਉਹਨਾਂ ਨੂੰ ਵੀ ਜਿਨ੍ਹਾਂ ਨੇ ਕੁੜੀ ਦੇਣੀ ਹੈ ਉਹਨਾਂ ਨੂੰ ਵੀ ਪਤਾ ਬਈ ਇਹ ਸਾਡੀ ਕੁੜੀ ਤੋਂ ਧੰਦਾ ਕਰਾਇਆ ਕਰੂਗਾ ਦੋ ਸੌ ਰੁਪਏ ਦੇ ਹਿਸਾਬ ਨਾਲ। ਇਹ ਤੋਂ ਤੁਰਿਆ ਤਾਂ ਸਿੱਧਾ ਜਾਂਦਾ ਨਹੀਂ, ਇੱਥੋਂ ਹੀ ਪਤਾ ਲੱਗੀ ਜਾਂਦਾ ਵੀ ਇਹਨੇ ਦੋ ਕੈਪਸੂਲ ਤੇ ਚਾਰ ਜੀਭ ਵਾਲੀਆਂ ਖਾਧੀਆਂ ਹੋਈਆਂ। ਮੇਰਾ ਵੀਰ ਤੁਸੀਂ ਨਾ ਆਇਆ ਕਰੋ ਰੀਲਾਂ ਲੂਲਾਂ ਤੇ, ਤੁਸੀਂ ਭੈਣ ਚੋ ਟੀਵੀ ਟੂਵੀ ਤੋਂ ਆਇਆ ਕਰੋ, ਕਿਉਂਕਿ ਅਸੀਂ ਟੀਵੀ ਨਹੀਂ ਚਲਾਉਂਦੇ।
ਓਏ ਕੀ ਗੰਦ ਪਾਇਆ ਹੋਇਆ ਤੁਸੀਂ?
ਇਹ ਵੀ ਇੱਕ ਪ੍ਰਕਾਰ ਦਾ ਗਾਂਧੀ ਹੈ, ਪਰ ਗਾਂਧੀ ਇਹ ਉਹ ਹੈ ਜਿਹੜਾ ਕੁੱਟਿਆ ਜਾਂਦਾ ਹਰ ਰੋਜ਼ ਥੱਲੇ ਵਾਲਾ।
ਚੁੱਪ ਕਰ, ਜੱਟ ਬੰਦਾ ਮਾਰ ਕੇ ਆਇਆ।
ਅੱਛਾ ਬਾਈ ਯਾਰ ਤੂੰ ਬੰਦਾ ਮਾਰ ਕੇ ਆਇਆ? ਤੇਰਾ ਮੂੰਹ ਦੇਖ ਕੇ ਐਂ ਲੱਗਦਾ ਜਿਵੇਂ ਤੂੰ ਬੰਦਾ ਨਹੀਂ ਮਾਰ ਕੇ ਆਇਆ ਹੁੰਦਾ, ਬੰਦੇ ਤੋਂ ਮਰਾ ਕੇ ਆਇਆ ਹੁੰਦਾ।
ਨਾ ਉਹਦਾ ਪਤਾ ਲੱਗਿਆ ਨਾ ਤੇਰਾ ਪਤਾ ਲੱਗਣਾ।
ਉਹਦਾ ਤਾਂ ਨਹੀਂ ਪਤਾ ਲੱਗਣਾ, ਪਤਾ ਤੇਰਾ ਵੀ ਨਹੀਂ ਲੱਗਣਾ, ਕਿਉਂਕਿ ਟੋਕਾ ਤੂੰ ਬਾਹਲਾ ਕੋਲੇ ਰੱਖਦਾ, ਦੋ ਕਰੋੜ ਵਾਲਾ ਮਾਲ ਛੇਤੀ ਵੱਢਿਆ ਜਾਊ। ਆਹ ਉਮਰ ਦੇ ਵਿੱਚ ਨਹਿਰਾਂ ਤੇ ਬੈਠੇ ਇਹੋ ਜਿਹੇ ਬੰਦੇ ਸੁੱਖਾ ਪੀ ਜਾਂਦੇ ਹੁੰਦੇ ਆ, ਤੇ ਇਹ ਰੀਲਾਂ ਦੇ ਉੱਤੇ ਆ ਕੇ ਬਦਮਾਸ਼ ਬਣਿਆ ਬੈਠਾ ਹੈ, ਲੁੱਲੂ ਬਦਮਾਸ਼।
ਮੈਂ ਜੂੜਾ ਬੈਠੀ ਖੋਲ ਵੇ।
ਤੂੰ ਕੱਲਾ ਜੂੜਾ ਕੀ ਖੋਲੀ ਬੈਠੀ ਹੈ, ਤੂੰ ਨਿੱਕਰ ਵੀ ਖੋਲੀ ਬੈਠੀ ਹੈ।
ਨਾ ਜਿੰਦ ਸਾਡੀ ਰੋਲ ਵੇ।
ਕਮਜ਼ੋਰ ਤਾਂ ਹੋਰ ਵੀ ਕੁੜੀਆਂ ਬਹੁਤ ਹੈ, ਪਰ ਇਹ ਥੋੜਾ ਜ਼ਿਆਦਾ ਹੀ ਕਮਜ਼ੋਰ ਲੈਗ ਪੀਸ ਹੈ।
ਬਾਤ ਤਾਂ ਸਹੀ ਹੈ।
ਤੇ ਮੇਰੀ ਬੇਨਤੀ ਆ ਉਹ ਵੀਰ ਨੂੰ ਜਿਹੜਾ ਇਹਦੀ ਜਿੰਦ ਰੋਲੀ ਜਾਂਦਾ, ਮੇਰਾ ਵੀਰ ਕੋਈ ਇਹਨੂੰ ਮਾੜਾ ਮੋਟਾ ਖਵਾ ਪਿਆ ਤੇ ਭੈਣ ਨੂੰ ਤਕੜੀ ਕਰੇ ਤਾਂ ਐ ਹੋਈ ਪਈ ਹੈ ਜਿਵੇਂ ਗਾਂਡਲੀ ਪਈ ਹੁੰਦੀ ਇਹਦੇ।
ਨਾ।
ਮੈਨੂੰ ਲੱਗਦਾ Instagram ਤੇ ਪਹਿਲੀ ਕੁੜੀ ਹੈ ਜਿਹਦੇ ਢੂਈ ਤੇ ਚਿੱਤੜ ਬਰਾਬਰ ਹੋਏ ਪਏ ਐ।
ਬਾਬਾ ਮਿਹਰ ਰੱਖੇ, ਦੋ ਹਜ਼ਾਰ ਛੱਬੀ ਚ ਲਾਲਾ ਲਾਲਾ ਕਰਾ ਦੇਣੀ ਆ ਆਪਾਂ।
ਨਾ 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 ਨਾ।
ਹਾਂ, ਕਰਾਊਗਾ ਦੋ ਹਜ਼ਾਰ ਛੱਬੀ ਦੇ ਵਿੱਚ ਪੂਰੀ ਲਾਲਾ ਲਾਲਾ, ਕਿਉਂਕਿ ਹੁਣ ਤਾਂ ਇਹਨਾਂ ਨੇ Instagram ਤੇ ਰੀਲਾਂ ਪਾਈਆਂ ਸੀ ਤੇ ਹੁਣ ਇਹ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਜਾਇਆ ਕਰੂ।
ਇਹ ਬੜੀ ਅੱਛੀ ਬਾਤ ਕਹੀ ਆਪ।
ਫੇਰ ਹੀ ਸਾਲੇ ਤੇ ਕੁੱਟ ਪਊਗੀ, ਐਵੇਂ ਕਿੱਥੇ ਅੜਦਾ। ਲੋਕ ਤਾਂ ਭੈਣ ਚੋ ਛਾਤੀ 'ਚ ਲੱਤਾਂ ਖਾਂਦੇ ਆ, ਚਿੱਤੜਾਂ ਤੇ ਖਾਇਆ ਕਰੂਗਾ।
ਕਿਆ ਸਰ, ਜੇ ਤੁਹਾਨੂੰ ਲਾਈਫ 'ਚ ਕਦੀ ਮੌਕਾ ਮਿਲੇ ਦੁਨੀਆ 'ਚ ਕੋਈ ਇੱਕ ਚੀਜ਼ ਡਿਲੀਟ ਕਰਨ ਦਾ, ਕੀ ਕਰੋਗੇ?
ਇਹ ਕੁੜੀਆਂ ਦਾ ਮੇਕਅਪ ਬੰਦ ਹੋਣਾ ਚਾਹੀਦਾ ਪਹਿਲਾਂ ਤੇ।
ਇਹਨਾਂ ਨੇ ਤਾਂ ਇਦਾਂ ਕਹਿਣਾ ਹੀ ਹੈ ਕਿਉਂਕਿ ਇਹਨਾਂ ਦਾ ਖਰਚਾ ਬਚੂਗਾ।
ਲੈ ਸਾਲਿਆ, ਕਰਤੀ ਨਾ ਘੂਸਿਆਂ ਵਾਲੀ ਗੱਲ, ਮੇਕਅਪ ਬੰਦ ਹੋਣਾ ਚਾਹੀਦਾ। ਸਾਲਿਆ, ਮੇਕਅਪ ਨਾਲ ਤਾਂ ਅਸੀਂ ਕੁੜੀਆਂ ਨੂੰ ਦੇਖਦੇ ਆ, ਐਵੇਂ ਕੌਣ ਇਹਨਾਂ ਦਾ ਢੂਆ ਮਾਰਦਾ?
ਬਾਤ ਸਹੀ ਹੈ।
ਘੂਸਿਆਂ ਕੋਲੇ ਘੂਸਾ ਸਵਾਲ ਕੀਤਾ ਗਿਆ, ਬਸ ਇਹਨਾਂ ਨੂੰ ਤਾਂ ਇੱਕ ਆਹ ਚੀਜ਼ ਬਾਰੇ ਪਤਾ ਵੀ ਕਾਰ 'ਚ ਬੈਠ ਕੇ ਚੂਪੇ ਕਿਵੇਂ ਲਾਈਦੇ ਹੁੰਦੇ ਆ।
ਸੂਟ ਪਟਿਆਲਾ ਸ਼ਾਹੀ ਕੱਢਵੀਂ ਜੀ ਜੁੱਤੀ, ਕਦੇ ਟੌਪ ਨਾਲ ਪਾ ਲਵੇਂ ਜੀਨ ਨੀ।
ਵੀਰ, ਤੇਰੇ ਤੇ ਤੇਰੇ ਸਰੀਰ ਤੇ ਲੱਖ ਦੀ ਲਾਹਣਤ, ਐਡਾ ਮੋਟਾ ਸਰੀਰ ਵੀ ਕਰਿਆ ਪਰ ਕਰਿਆ ਵੀ ਚੂਪੇ ਮਾਰ ਮਾਰ ਕੇ। ਜਿੰਮ 'ਚ ਜਾ ਕੇ ਬੰਦੇ ਤਾਂ ਸਾਰੇ ਮਿਹਨਤ ਲਾਉਂਦੇ ਆ, ਪਰ ਇਹਨੇ ਥੋੜੀ ਕੁਝ ਵੱਖਰੇ ਹਿਸਾਬ ਨਾਲ ਲਾਈ ਐ। ਲੋਕਾਂ ਦੇ ਵਿਚਾਰੇ ਬਾਈ ਦੀ ਬਹੁਤ ਜ਼ਿਆਦਾ ਮਿਹਨਤ ਲੱਗੀ ਐਡਾ ਮੋਟਾ ਸਰੀਰ ਕਰਨ ਲਈ।
ਜਿਹੜਾ ਗੁੱਟ ਤੇਰੇ ਤੇ ਬਿੱਲੋ ਡਾਇਮੰਡ ਦਾ ਡਾਇਲ, ਤੇਰੀ ਹੀਲ ਦੀ ਠੱਕ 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 ਦੇਵੇ ਡੋਪਾ।
ਵਿਚਾਰੀ ਨੇ ਮਿਹਨਤ ਤਾਂ ਇਹਨੇ ਵੀ ਬਹੁਤ ਲਾਈ ਐ, ਪਰ ਇਹ ਕਰੇ ਕੀ, ਡੌਲੇ ਨਹੀਂ ਵਧੇ, ਮੁੰਮੇ ਵੱਧ ਗਏ। ਸਾਰੇ ਲੋਕਾਂ ਦੀ ਅੱਡੋ ਅੱਡੀ ਸੋਚ ਹੈ। ਕੋਈ ਸੋਚਦਾ ਕਿ ਮੈਂ ਆਪਦਾ ਕੱਦ ਵਧਾਵਾਂ, ਕੋਈ ਸੋਚਦਾ ਮੈਂ ਆਪਦਾ ਢਿੱਡ ਵਧਾਵਾਂ, ਕੋਈ ਸੋਚਦਾ ਆਪਦੇ ਮੈਂ ਡੌਲੇ ਵਧਾਵਾਂ, ਤੇ ਇਹਨੇ ਵਿਚਾਰੀ ਨੇ ਆਪਦੀ ਅੱਡੀ ਸੋਚ ਰੱਖੀ, ਮੁੰਮੇ ਵਧਾ ਲਏ।
ਬਾਈ ਸਾਈਂ ਜੀ ਟੈਟੂ ਵਾਲਾ, ਬਾਈ ਸਾਈਂ ਜੀ ਟੈਟੂ ਵਾਲਾ।
ਨਾ ਨਾ ਬਾਈ, ਇਹ ਸਾਈਂ ਜੀ ਟੈਟੂ ਵਾਲੇ ਹੈ ਨਹੀਂ, ਇਹ ਘੂਸਿਆਂ ਵਾਲੇ ਟੈਟੂ ਵਾਲੇ ਐ।
ਆਹੋ, ਹਾਂਜੀ, ਕੀ ਗੱਲ?
ਬਾਈ, ਮੈਂ ਬਹੁਤ ਫੈਨ ਆ ਯਾਰ ਤੇਰਾ, ਮੈਂ ਵੀਡੀਓ ਵਗੈਰਾ ਵੇਖਦਾ ਹੁੰਦਾਗਾ ਤੇ ਮੈਂ ਤੁਹਾਨੂੰ ਫੋਲੋ ਵੀ ਕਰਦਾਗਾ। ਮੈਂ ਟਿਕਟੌਕ ਤੋਂ ਫੋਲੋ ਕਰਦਾ ਬਾਈ।
ਆਹ ਉਹ ਘੂਸੇ ਲੋਕ ਜਿਹੜੇ ਇਹਨਾਂ ਨੂੰ ਪੰਪ ਦਿੰਦੇ ਆ, ਸ਼ਕਲ ਨਹੀਂ ਦਿਖਾਈ ਆਪ। ਫੋਲੋ ਕਰਨ ਨੂੰ ਬੜਾ ਰਿਤਿਕ ਰੋਸ਼ਨ ਹੈ, ਲੋਕਾਂ ਦੇ ਚਿੱਤਰਾਂ ਵਾਲੀ ਖਲੀ ਦੇ ਵਿੱਚ ਟੈਟੂ ਬਣਾਈ ਜਾਂਦੇ ਇਹ।
ਬਾਤ ਸਹੀ ਹੈ।
ਟਿਕਟੌਕ ਤੋਂ?
ਟਿਕਟੌਕ ਜਦੋਂ ਦਾ ਚੱਲਦਾ ਹੁੰਦਾ ਹੈ ਨਾ, ਉਸ ਟਾਈਮ ਤੋਂ ਫੋਲੋ ਕਰਦਾ।
ਬਾਲੇ ਪੁਰਾਣਾ ਟਾਈਮ ਤੇ ਗੱਲ ਕਰਦੇ ਸੀ ਯਾਰ।
ਬਹੁਤ, ਬਹੁਤ, ਬਹੁਤ ਪੁਰਾਣਾ।
ਸੱਚ ਬੋਲਦੇ ਯਾਰ।
ਲੈ, ਇਹ ਘੂਸੇ ਨੂੰ ਆਪਦੇ ਫੈਨ ਤੇ ਯਕੀਨ ਹੀ ਨਹੀਂ ਆਇਆ, ਉਹਨੂੰ ਵੀ ਪੁੱਛੀ ਜਾਂਦਾ ਸੱਚ ਬੋਲਦੇ ਹੋ ਵੀ। ਲੈ, ਇੰਨੇ ਟਾਈਮ ਬਾਅਦ ਤੇਰਾ ਕੋਈ ਪਹਿਲਾ ਅਸਲੀ ਫੈਨ ਟੱਕਰਿਆ ਪੁਰਾਣਾ, ਕੋਈ ਇਹਦੇ ਮੂਹਰੇ ਕੋਡਾ ਕਾਢਾ ਹੋ ਕੇ ਬੁੰਡ ਬੰਡ ਦੇ ਇਹਨੂੰ।
ਹਾਂ ਬਿਲਕੁਲ ਵੀਰੇ, ਤੂੰ ਮੈਨੂੰ ਦੱਸ ਕਿਹੜੀ ਕਿਹੜੀ ਵੀਡੀਓ, ਮੈਂ ਤੈਨੂੰ ਸਾਰੀਆਂ
ਤੁਸੀਂ ਮੈਨੂੰ ਸਟਰਗਲ ਦੱਸ ਦਿਓ ਮੇਰੀ ਯਾਰ ਕੀ ਹੈ, ਥੋੜੀ ਬਹੁਤ ਦੱਸ ਦਿਓ।
Struggle brother.
ਲੈ, ਤੇਰੀ ਸਟਰਗਲ ਬਾਰੇ ਉਹਨੂੰ ਕੀ ਪਤਾ, ਮੈਥੋਂ ਸੁਣ ਤੇਰੀ ਸਟਰਗਲ ਕੀ ਹੈ। ਤੇਰੀ ਸਟਰਗਲ ਇਹੀ ਹੈ ਕਿ ਉਹਦੇ ਰਾਤ ਨੂੰ ਜੇ ਤੇਰਾ ਪਿਓ ਹੈਲਮਟ ਪਾ ਲੈਂਦਾ ਤਾਂ ਸਾਨੂੰ ਇਹੋ ਜੀ ਅੱਜ ਇਹੋ ਜੀ ਗੰਦੀ ਔਲਾਦ ਨਾ ਦੇਖਣੀ ਪੈਂਦੀ।
ਤੁਸੀਂ ਮਤਲਬ ਕਿ ਤੁਸੀਂ ਮਤਲਬ ਕਿ ਵਿਦਆਊਟ ਟੈਟੂ ਸੀਗਾ ਫੇਸ।
ਉਹ ਤਾਂ ਹੁਣ ਸਾਨੂੰ ਵੀ ਪਤਾ ਹੈ, ਪਰ ਇਹਦੀ ਅੱਗੇ ਸਟਰਗਲ ਸੁਣਿਓ, ਸਟਰਗਲ ਕੀ ਸੀਗੀ ਇਹਦੀ।
ਫਿਰ ਨੰਬਰ ਦੋ ਤੇ ਤੁਸੀਂ ਜਦੋਂ ਮਤਲਬ ਕਿ ਕਰਨ ਲੱਗ ਗਏ, ਪੀਅਰਸਿੰਗ ਵੀ ਆਪ ਕੀਤੀ ਸੀ।
ਜੀ ਜੀ।
ਆਪਦੀ ਉਂਗਲ ਦੇ ਉੱਪਰ ਜਿਹੜਾ ਫਿੰਗਰ ਟੈਟੂ ਸ਼ਾਇਦ ਤੁਹਾਡਾ ਕਿਸੇ ਨੇ ਨਹੀਂ ਵੇਖਿਆ, ਬਟ ਉਹ ਵੀਡੀਓ ਵੀ ਮੈਂ ਵੇਖੀ ਆ। ਆ ਨੱਕ ਦੇ ਉੱਪਰ ਜਿੱਥੇ ਤੁਸੀਂ ਤੇਰਾਂ ਜ਼ੀਰੋ ਤਿੰਨ ਲਿਖਿਆ ਵਾ, ਇਹਦੇ ਉੱਪਰਲੇ ਪਾਸੇ ਪੀਅਰਸਿੰਗ ਤੁਸੀਂ ਹੈਂਡ ਲਈ ਕੀਤੀ ਆ, ਆਪ ਕੀਤੀ ਆ। ਤੇ ਤੁਹਾਡੇ ਡਰੈਗਨ ਦੰਦ ਵੀ ਲੱਗੇ ਹੋਏ ਸੀਗੇ ਜਿਹੜੇ ਹਨਾ ਲੱਗੇ ਸੀ ਨਾ, ਮੈਂ ਉਦੋਂ ਤੋਂ ਫੋਲੋ ਕਰਦਾ।
ਕੀ ਬਾਤ ਹੈ, ਕੀ ਬਾਤ ਹੈ। ਇੰਨੀ ਡੀਪਲੀ ਯਾਰ ਕਿਸੇ ਨੇ ਨਹੀਂ ਦੱਸਿਆ ਬੱਬੇ ਯਾਰ।
ਮੈਂ ਟੋਟਲ ਹੋਰ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਵਾਹ ਬਈ, ਇਹਨੂੰ ਕਹਿੰਦੇ ਆ ਘੂਸਿਆਂ ਨੂੰ ਘੂਸੇ ਟੱਕਰਨੇ। ਉਹ ਕਹਿੰਦਾ ਮੇਰੀ ਸਟਰਗਲ ਦੱਸ ਕੀ ਹੈ, ਤੇ ਉਹ ਉਹਦੇ ਟੈਟੂ ਦੱਸਣ ਲੱਗੇ ਤੇਰੇ ਕਿੱਥੇ ਕਿੱਥੇ ਬਣੇ ਸੀ। ਮੇਨ ਇੱਕ ਟੈਟੂ ਤਾਂ ਦੱਸਿਆ ਹੀ ਨਹੀਂ ਜਿਹੜਾ ਇਹਨੇ ਚਿੱਤੜਾਂ ਵਾਲੀ ਖਲੀ 'ਚ ਬਣਾਇਆ ਸੀ। ਇਹਨਾਂ ਤਾਂ ਫਿਰ ਉਹ ਕਹਾਵਤ ਜੁੜ ਗਈ ਕਿ ਘੂਸਿਆਂ ਦੇ ਘਰ ਘੂਸੇ ਆਏ ਤੇ ਘੂਸੇ ਹੀ ਘੂਸਿਆਂ ਨੂੰ ਪੁੱਛਣ ਇਹ ਘੂਸੇ ਕਿੱਥੋਂ ਆਏ।
ਆ ਮੇਰੀ ਲਾਸਟ ਵੀਡੀਓ ਆ।
ਕਿਉਂ ਜੀ, ਕੀ ਗੱਲ ਹੋ ਗਈ? ਗਵਾਂਢੀਆਂ ਨੇ ਚੌਲ ਦੇਣੇ ਬੰਦ ਕਰਤੇ?
ਇਹ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਉਣੀ।
ਬਾਈ ਜੇ ਤੁਹਾਡੇ ਕੋਲੇ ਸਬੂਤ ਆ ਨਾ ਕੋਈ ਕੋਈ ਇਹਦੇ ਦਾ ਉਹਦਾ ਨੰਬਰ ਖਾਤੇ ਦਾ, ਕੋਈ ਮੋਬਾਈਲ ਨੰਬਰ, ਉਹ ਲੈ ਕੇ ਭਲਾ ਪਿੰਡ ਆ ਜਾਇਓ।
ਅੱਛਾ ਬਾਈ, ਕੀ ਗੱਲ ਹੋ ਗਈ? ਪਹਿਲਾਂ ਗੱਲ ਤਾਂ ਦੱਸ ਦਿਓ, ਕਿੱਧਰ ਨੰਬਰ ਨੰਬਰ ਚੱਕੀ ਫਿਰਦੇ ਹੋ? ਰੋਈ ਕਾਹਤੋਂ ਜਾਂਦੀ ਹੈ ਕਿ ਕੋਈ ਸੁੱਕੀ ਬੁੰਡ ਮਾਰ ਗਿਆ ਦੀ?
ਬਾਈ
ਜੇ ਕਿਸੇ ਨੇ ਕਹਿਤਾ ਇਹਨਾਂ ਦੇ ਘਰ ਦੇ ਨੇ ਉਹਨਾਂ ਦੇ ਮਗਰ ਲਾ ਕੇ ਪਹਿਲਾਂ ਇਨਕੁਆਰੀ ਤਾਂ ਵੇਖ ਲਓ, ਪੈਸੇ YouTube ਤੋਂ ਆਉਂਦੇ ਆ।
ਮੈਂ ਮੈਂ ਸਿਰਫ ਮੈਂ ਹੀ ਕਹਿਣਾ ਚਾਹੁੰਦੀ ਆ,
ਕਹੋ ਜੀ ਕਹੋ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਰੋਣਾ ਧੋਣਾ ਬੰਦ ਕਰੋ, ਪਹਿਲਾਂ ਸਿੱਧੀ ਮੁੱਦੇ ਦੀ ਗੱਲ ਕਰੋ। ਬਾਕੀ ਰਹੀ ਗੱਲ ਪੈਸਿਆਂ ਦੀ, ਤਾਂ ਅਸੀਂ ਕਦੋਂ ਕਿਹਾ ਵੀ ਤੁਹਾਨੂੰ ਨਰੇਗਾ ਤੋਂ ਆਉਂਦੇ ਆ?
ਮੈਨੂੰ ਕੁਝ ਵੀ ਹੁੰਦਾ, ਅਗਰ ਮੈਂ ਕੁਝ ਕਰਦੀ ਆ, ਉਹਦਾ ਜ਼ਿੰਮੇਵਾਰ ਅ- ਅਮਨ ਰੰਧਾਵਾ, ਬਹਾਦਰ ਸੋਢੀ ਤੇ ਇਹਨਾਂ ਦੇ ਨਾਲ ਇੱਕ ਉਹ ਸੁਮਨ ਨਾਂ ਦੀ ਜਨਾਨੀ ਇਹਨਾਂ।
ਇਹ ਤਾਂ ਉਹ ਗੱਲ ਹੋਈ ਕਿ ਹਮ ਤੋਂ ਡੂਬੇਂਗੇ ਡੂਬੇਂਗੇ ਸਨਮ ਤੁਝੇ ਵੀ ਲੈ ਡੂਬੇਂਗੇ। ਹੋਇਆ ਕੁਛ ਵੀ ਨਹੀਂਗਾ। ਜਿਨ੍ਹਾਂ ਜਿਨ੍ਹਾਂ ਦੇ ਨਾਂ ਲਈ ਜਾਂਦੀ ਹੈ ਨਾ, ਉਹਨਾਂ ਨੇ ਪਤਾ ਕੀ ਕਰਿਆ? ਇਹਨਾਂ ਦੇ ਪੈਟਰੋਲ ਵਾਲਾ ਫੰਬਾ ਲਾਤਾ ਚਿੱਤੜਾਂ 'ਚ।
ਮੇਰੇ ਕੀੜੇ ਪੈਣ ਜੇ ਮੈਂ ਪੈਸਾ ਖਾਧਾ ਹੋਵੇ ਕਿਸੇ ਦਾ। ਆ ਮੇਰੀ ਲਾਸਟ ਵੀਡੀਓ ਸੋਸ਼ਲ ਮੀਡੀਆ ਤੇ, ਮੈਂ ਵੀਡੀਓ ਨਹੀਂ ਬਣਾਉਂਗੀ ਅੱਜ ਤੋਂ ਬਾਅਦ। ਮੈਨੂੰ ਕਿਸੇ ਦੀ ਸਪੋਰਟ ਨਹੀਂ, ਕਿਸੇ ਦੀ ਕੁਝ ਨਹੀਂ ਚਾਹੀਦਾ।
ਯਾਰ ਜੋ ਕੁਛ ਵੀ ਹੋ ਗਿਆ, ਪੈਸੇ ਖਾਲੇ ਖਬਾਲੇ ਛੱਡੋ ਭਰਾ। ਵਿਚਾਰੀ ਇੱਧਰ ਰੋਂਦੀ ਦੇਖੋ ਕਿਵੇਂ ਰੋਂਦੀ ਐ। ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਵੀ ਰੋਂਦੀ ਰੋਂਦੀ ਤਾਂ ਕਿਤੇ ਸੀਂਢ ਨਾ ਨਿਕਲ ਜੇ। ਹੁਣ ਇਹਨੇ ਇੱਥੇ ਕਹਿਣਾ ਮੇਰੀ ਲਾਸਟ ਵੀਡੀਓ ਹੈ। ਕੋਈ ਗੱਲ ਨਹੀਂ, ਥੋੜਾ ਰੁਕੋ ਸਰਾ, ਸਬਰ ਤਾਂ ਕਰੋ। ਆਹ ਵੇਖੋ ਕੀ ਕਹੀ ਜਾਂਦੀ ਹੈ।
भूल जाओ पहले मैं कैसा था,
पहले कैसा था, चूपा चापा मारता था,
अब मैं कैसा बन रहा हूँ, बस ये देख।
अब कैसा बनेगा? पहले छोटी ठगी मारता था और अब बड़ी ठगी मारेगा।
ये बड़ी अच्छी बात कही आप।
ਉਹ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਕੀ ਕਿਹਾ ਗੱਲ ਵੀ ਅੱਜ ਤੋਂ ਬਾਅਦ ਰੋ ਕੇ ਵੀਡੀਓ ਨਹੀਂ ਪਾਉਣੀ ਗੀ।
ਆਹੋ ਸੁਣ ਲਾ ਹੁਣ ਧਿਆਨ ਨਾਲ, ਰੋ ਕੇ ਵੀਡੀਓ ਨਹੀਂ ਪਾਉਣੀ, ਚਿੱਤੜ ਧੋ ਕੇ ਪਾਉਣੀ ਹੈ।
ਯਾਰ ਭੈਣ ਚ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਆਪਣਾ ਜਲੂਸ ਭੈਣ ਚ ਨੈਟ ਤੇ ਕਿਉਂ ਰੱਖਦੇ ਹੁੰਦੇ ਹੋ? ਭੈਣ ਚ ਕੋਈ ਸੋਹਣਾ ਚੱਜ ਦਾ ਕੰਮ ਕਰੋ ਜਿਹੜਾ ਵਧੀਆ ਲੱਗੇ। ਜੇ ਰੋਣਾ ਧੋਣਾ ਹੁੰਦਾ ਤਾਂ ਆਫ ਕੈਮਰੇ ਤੇ ਰੋ ਧੋ ਲਿਆ ਕਰੋ। ਭੈਣ ਚ ਐਵੇਂ ਆ ਕੇ ਰੀਲਾਂ ਤੇ ਰੋਣ ਲੱਗ ਜਾਣਗੇ।
ਬਾਤ ਤਾਂ ਸਹੀ ਹੈ।
ਤਾਂ ਬਾਕੀ ਯਾਰ ਇੱਥੇ ਵੀਡੀਓ the and ਕਰਦੇ ਹਾਂ। ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਪਰ ਇੰਨਾ ਮੈਂ ਜਰੂਰ ਦੱਸ ਦਿੰਦਾ ਵੀ ਇਹ ਦੋ ਬੰਦਿਆਂ ਦਾ ਕੁਝ ਵੀ ਨਹੀਂ ਹੋ ਸਕਦਾ, ਜਿਵੇਂ ਡੰਗਰਾਂ ਨਾਲੋਂ ਭੈੜੇ ਆ ਕੁੜੀ ਜਾਵੇ ਕਲੰਨ ਇਹ।
ये बड़ी अच्छी बात कही आप।
ਹੋਰ ਸਾਰੀ ਦੁਨੀਆ ਦਾ ਸੁਧਾਰ ਹੋ ਸਕਦਾ ਪਰ ਇਹਨਾਂ ਦਾ ਨਹੀਂ ਹੋ ਸਕਦਾ। ਜਿੰਨਾ ਕੁ ਲੋਕਾਂ ਨੇ ਠੱਗੀ ਮਾਰੀ ਜਾਂਦੀ ਓਨੇ ਕਿਤੇ ਡਾਕਟਰਾਂ ਨਾਲ ਹੀ ਨਿਕਲੀ ਜਾਂਦੇ ਆ। ਤਾਂ ਬਾਕੀ ਖੈਰ ਛੱਡੋ ਪਰਾਂ, ਹੁਣ ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ 'ਚ।